ਅੱਛਾ, ਤਾਂ ਅੱਗੇ ਆ ਜਾਓ।
Hello, welcome to Craft Arena। हमारे यहाँ पे बहुत सारे, मतलब डिफरेंट टाइप्स का आपके ज्वेलरीज मिल जाएंगी, कप्स मिल जाएंगे, मैट्स मिल जाएंगे, अलग अलग वो मिल जाएंगे, पेंटिंग पेंटिंग्स मिल जाएंगे आपको, हैंडमेड क्राफ्ट, पर्स वगैरह सब मिल जाएंगे आपको। टेबल कोस्टर्स, टेबल मैट्स सब मिल जाएगा यहाँ पे आपको। हाँ जी, हाँ जी।
कितने का बिकता है ये?
डिफरेंट
कितने का प्राइस है? प्राइस कितना है?
प्राइसेस ट्वेंटी से स्टार्ट होके ट्वेंटी फाइव हंड्रेड तक प्राइसेस है सबकी।
ਸਰ, ਅੱਜ ਅਸੀਂ ਮੋਦੀ ਕਾਰਨੀਵਲ ਜੋ ਹੈ ਇਹ ਕਰ ਰਹੇ ਹਾਂ। ਇਸ ਦਾ ਮੇਨ ਮਕਸਦ ਸਿਰਫ ਬੱਚਿਆਂ ਲਈ ਇੱਕ ਐਂਟਰਟੇਨਮੈਂਟ ਨਾ ਹੋ ਕੇ ਇਹ ਵੀ ਉਹਨਾਂ ਦੀ ਟ੍ਰੇਨਿੰਗ ਦਾ ਹੀ ਪਾਰਟ ਹੈ। ਇਹ ਜੋ ਸਾਡਾ ਇਵੈਂਟ ਹੈ ਅੱਜ ਦਾ, ਇਹ ਸਾਡੇ ਵਿਦਿਆਰਥੀਆਂ ਦੁਆਰਾ ਹੀ ਇਹ ਸਾਰਾ ਪਲਾਨ ਕੀਤਾ ਗਿਆ ਹੈ ਤੇ ਇਹਦੇ ਵਿੱਚ ਜੋ ਸਟਾਲਸ ਵੀ ਲਗਾਈਆਂ ਨੇ, ਇਹ ਸਾਡੇ ਵਿਦਿਆਰਥੀਆਂ ਨੇ ਸਟਾਲਸ ਲਗਾਈਆਂ ਨੇ। ਇਹਦੇ ਵਿੱਚ ਸਾਡੇ ਅਲੱਗ-ਅਲੱਗ ਡਿਪਾਰਟਮੈਂਟ ਸ਼ਮੂਲੀਅਤ ਕਰ ਰਹੇ ਹੈ। ਸਾਡਾ ਫੈਸ਼ਨ ਟੈਕਨੋਲੋਜੀ ਡਿਪਾਰਟਮੈਂਟ, ਉਹਨਾਂ ਨੇ ਆਪਣੀਆਂ ਕ੍ਰੀਏਸ਼ਨਸ ਦੀ, ਹੈਂਡੀਕ੍ਰਾਫਟ ਆਈਟਮਸ ਦੀ ਸਟਾਲ ਲਗਾਈ ਹੈ। ਸਾਡੇ ਫੂਡ ਨਿਊਟ੍ਰੀਸ਼ਨ ਡਿਪਾਰਟਮੈਂਟ ਨੇ ਜੋ ਵੀ ਸਾਡੇ ਕੋਲ ਨਿਊਟ੍ਰੀਸ਼ੀਅਸ ਆਈਟਮਸ ਨੇ ਕਿ ਕਿੱਦਾਂ ਅਸੀਂ ਸਿਹਤ ਭਰੀਆਂ ਆਈਟਮਸ ਜਿਹੜੀਆਂ ਨੇ ਉਹ ਸਮਾਜ ਨੂੰ ਦੇ ਸਕਦੇ ਆ, ਉਹਦੀ ਸਟਾਲ ਲਗਾਈ ਹੈ। ਸਾਡੇ ਵਿਦਿਆਰਥੀਆਂ ਨੇ ਅਲੱਗ-ਅਲੱਗ ਗੇਮਸ ਦੀਆਂ ਸਟਾਲ ਲਗਾਈਆਂ। ਤਾਂ ਜਿੱਥੇ ਇੱਕ ਪਾਸੇ ਇਹ ਐਂਟਰਟੇਨਮੈਂਟ ਦਾ ਜੋ ਹੈ ਜਰੀਆ ਹੈ, ਦੂਜੇ ਪਾਸੇ ਇਹ ਸਾਡੇ ਵਿਦਿਆਰਥੀਆਂ ਲਈ ਟ੍ਰੇਨਿੰਗ ਹੈ ਕਿ ਕਿੱਦਾਂ ਉਹ ਕਿਸੇ ਇਵੈਂਟ ਨੂੰ ਪਲਾਨ ਕਰ ਸਕਦੇ ਹੈ, ਕਿੱਦਾਂ ਉਹ ਕਿਸੇ ਇਵੈਂਟ ਨੂੰ ਇੰਪਲੀਮੈਂਟ ਕਰ ਸਕਦੇ ਹੈ ਤੇ ਕਿੱਦਾਂ ਉਹ ਅਲੱਗ-ਅਲੱਗ ਜੋ ਇਵੈਂਟ ਆਰਗੇਨਾਈਜੇਸ਼ਨ ਦੇ ਐਸਪੈਕਟ ਨੇ, ਚਾਹੇ ਉਹ ਮਾਰਕੀਟਿੰਗ ਹੈ, ਚਾਹੇ ਉਹ ਫਾਈਨਾਂਸ ਹੈ, ਚਾਹੇ ਉਹ ਇਵੈਂਟ ਪਲੈਨਿੰਗ ਹੈ, ਤੇ ਸਾਰੀ ਉਹਨਾਂ ਦੀ ਟ੍ਰੇਨਿੰਗ ਦਾ ਹੀ ਪਾਰਟ ਹੈ।
ਸਰ, ਇਹਦੇ ਕਿਹੜੇ ਸੀ ਮੋਦੀ ਕਾਲਜ ਦੇ ਸਟੂਡੈਂਟ ਹੈ ਜਾਂ ਪੰਜਾਬੀ ਯੂਨੀਵਰਸਿਟੀ ਬਾਕੀ ਕਾਲਜਾਂ ਦੇ ਵੀ ਹੈ?
ਨਹੀਂ ਸਰ, ਇਸ ਵਾਰ ਅਸੀਂ ਜੋ ਇਹ ਇਵੈਂਟ ਹੈ, ਇਹ ਸਿਰਫ ਮੋਦੀ ਕਾਲਜ ਦੇ ਵਿਦਿਆਰਥੀਆਂ ਲਈ ਹੀ ਰੱਖਿਆ ਗਿਆ ਹੈ, ਕਿਉਂਕਿ ਸਾਡੇ ਕੋਲ ਕੁਝ ਕੈਂਪਸ ਦੀਆਂ ਲਿਮਿਟੇਸ਼ਨਸ ਨੇ ਕਿ ਕੈਂਪਸ ਦੇ ਵਿੱਚ ਅਸੀਂ ਇੱਕ ਲਿਮਿਟ ਤੱਕ ਹੀ ਵਿਦਿਆਰਥੀ ਐਡਜਸਟ ਕਰ ਸਕਦੇ ਹਾਂ। ਤਾਂ ਇਸੇ ਲਈ ਇਹ ਸਿਰਫ ਮੋਦੀ ਕਾਲਜ ਦੇ ਵਿਦਿਆਰਥੀਆਂ ਲਈ ਹੈ ਤੇ ਹੋ ਸਕਦਾ ਹੈ ਆਉਣ ਵਾਲੇ ਟਾਈਮ 'ਚ ਅਸੀਂ ਪੂਰੇ ਪਟਿਆਲੇ ਲਈ ਵੀ ਕਰੀਏ, ਬਟ ਇਹ ਪਹਿਲਾ ਸਾਡਾ ਐਕਸਪੈਰੀਮੈਂਟ ਸੀ ਤੇ ਅਸੀਂ ਮੋਦੀ ਕਾਲਜ ਦੇ ਵਿਦਿਆਰਥੀਆਂ ਲਈ ਹੀ ਕੀਤਾ ਹੈ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ ਹੈ, ਇਹ ਆਪ ਸਾਡੇ ਮੋਦੀ ਕਾਲਜ ਦੇ ਵਿਦਿਆਰਥੀਆਂ ਲਈ ਲਿਖਿਆ ਗਿਆ ਹੈ। ਇੱਕ ਇਹ ਕਾਰਨੀਵਲ ਹੈ, ਜਿਹਨੂੰ ਆਪਾਂ ਪੰਜਾਬੀ 'ਚ ਮੇਲਾ ਕਹਿ ਦਿੰਦੇ ਹਾਂ। ਇਹਦੇ ਵਿੱਚ ਕੁਝ ਫੂਡ ਸਟਾਲਸ ਨੇ, ਗੇਮ ਸਟਾਲਸ ਹੈ ਤੇ ਸਾਡਾ ਆਪਦਾ ਹੀ ਇੱਕ ਵਿਦਿਆਰਥੀ ਜਿਹੜਾ ਸਾਡਾ ਪਾਸਡ ਆਊਟ ਹੈ, ਉਹ ਐਜ਼ ਏ ਸਿੰਗਰ ਅਸੀਂ ਬਤੌਰ ਬ- ਬੁਲਾਇਆ ਹੈ ਜੀ, ਤਾਂ ਕਿ ਬੱਚਿਆਂ ਦਾ ਸਰਵਪੱਖੀ ਵਿਕਾਸ ਹੋ ਸਕੇ। ਇਹ ਜਿਹੜਾ ਸਰ, ਇਹ ਮਕਸਦ ਹੈ ਜੋ ਅੱਜ ਕੱਲ੍ਹ ਦਾ ਜਿਹੜਾ ਵਿਦਿਆਰਥੀਆਂ ਦੇ ਵਿੱਚ ਰੁਝਾਨ ਰੁਝੇਵਾਂ ਵਧਿਆ ਹੋਇਆ ਹੈ ਜੀ ਕਿ ਸੈਲਫੀ ਖਿੱਚੀ ਜਾਏ ਜਾਂ ਕੁਝ ਐਸੀ ਐਕਟੀਵਿਟੀਜ਼ ਕੀਤੀਆਂ ਜਾਣ।
ਮਕਸਦ ਕੀ ਹੈ ਸਰ?
ਅਸੀਂ ਉਸ ਵਾਰ ਵਿਦਿਆਰਥੀਆਂ ਨੇ ਖੁਦ ਪਲੈਨਿੰਗ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਵਿਦਿਆਰਥੀਆਂ ਨੂੰ ਖੁਦ ਜਿਹੜਾ ਹੈ ਉਹ ਪਤਾ ਚੱਲੇ ਕਿ ਮਾਰਕੀਟਿੰਗ ਸਕਿੱਲਸ ਕੀ ਨੇ। ਹੁਣ ਜਿੰਨੀਆਂ ਵੀ ਸਟਾਲਾਂ ਬਾਹਰੋਂ ਆਈਆਂ ਨੇ ਜੀ, ਉਹ ਬੱਚੇ ਖੁਦ ਆਪਣੀ ਮਾਰਕੀਟਿੰਗ ਕਰਕੇ ਲੈ ਕੇ ਆਏ ਨੇ। ਗੇਮਸ ਲਗਾਈਆਂ ਨੇ ਬੱਚਿਆਂ ਨੇ, ਉਹ ਖੁਦ ਹੀ ਕ੍ਰੀਏਟੀਵਿਟੀ ਹੈ ਉਹਨਾਂ ਦੀ ਬੱਚਿਆਂ ਦੀ। ਫੈਸ਼ਨ ਡਿਜ਼ਾਈਨਿੰਗ ਡਿਪਾਰਟਮੈਂਟ ਨੇ ਆਰਟਸ ਦੀ ਸਟਾਲ ਲਗਾਈ ਹੈ ਜੀ, ਉਹਨਾਂ ਨੇ ਆਪਣੇ ਸੂਟਸ ਦੀ ਸਟਾਲ ਲਗਾਈ ਹੈ, ਉਹਨਾਂ ਆਪਣੀ ਕ੍ਰੀਏਸ਼ਨ ਦਿਖਾਈ ਹੈ ਜੀ। ਫੂਡ ਜਿਹੜਾ ਫੂਡ ਐਂਡ ਟੈਕਨੋਲੋਜੀ ਡਿਪਾਰਟਮੈਂਟ ਹੈ ਸਾਡਾ, ਉਹਨਾਂ ਨੇ ਜਿਵੇਂ ਰਾਗੀ ਦੇ ਬਿਸਕੁਟ ਹੋ ਗਏ ਜੀ, ਰਾਗੀ ਦੇ ਲੱਡੂ ਹੋ ਗਏ, ਜਿਹੜੇ ਨਿਊਟ੍ਰੀਸ਼ੀਅਸ ਆਈਟਮਸ ਨੇ, ਉਹਦੀ ਸਟਾਲ ਲਗਾਈ ਹੋਈ ਹੈ। ਬੱਚਿਆਂ ਨੂੰ ਇਸ ਦੇ ਵਿੱਚ ਇੱਕ ਤਾਂ ਦੇਖੋ ਉਹਨਾਂ ਦਾ ਐਕਸਪੋਜ਼ਰ ਵੱਧਦਾ ਹੈ, ਦੂਜਾ ਉਹਨਾਂ ਨੂੰ ਪਤਾ ਵੀ ਚੱਲਦਾ ਕਿ ਅੱਜ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦੇਖੋ ਪੜ੍ਹਨ ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈ ਉਹਨਾਂ ਨੂੰ ਇੰਪਲੋਇਮੈਂਟ ਵੱਲ ਵੀ ਲੈ ਕੇ ਜਾਣ ਦਾ ਸਾਡਾ ਮਕਸਦ ਹੈ ਜੀ। ਤੇ ਇਸ ਤਰ੍ਹਾਂ ਬੱਚਿਆਂ ਨੂੰ ਇੰਪਲੋਇਮੈਂਟ ਸਕਿੱਲਸ ਮਿਲ ਰਹੀਆਂ ਨੇ ਜੀ, ਇਵੈਂਟ ਪਲੈਨਿੰਗ ਮਿਲ ਰਹੀ ਹੈ, ਮਾਰਕੀਟਿੰਗ ਹੋ ਗਿਆ, ਫਾਈਨਾਂਸ ਹੋ ਗਿਆ, ਜੋ ਵੀ ਜਿੰਨੇ ਵੀ ਆਸਪੈਕਟਸ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਬੱਚਿਆਂ ਨੂੰ ਸਮਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਜੀ।
ਇਸ ਮੇਲੇ 'ਚ ਐਦਾਂ ਕੀ ਚੀਜ਼ ਹੈ ਜਿਹਦੇ ਦੀ ਸਟੂਡੈਂਟ ਜਾਂ ਲਾ ਲਓ ਬੱਚਿਆਂ ਨੂੰ ਲਾ ਲਓ ਆਕਰਸ਼ਿਤ ਹੋ ਰਹੇ ਨੇ, ਉਹਦੇ ਵੱਲ ਜ਼ਿਆਦਾ ਖਿੱਚ ਪੈ ਰਹੀ ਹੈ?
ਸਰ, ਹਰ ਦੇਖੋ ਸੈਲਫੀ ਪੁਆਇੰਟ ਬਣੇ ਹੋਏ ਆ ਜਗ੍ਹਾ ਜਗ੍ਹਾ ਦੇ ਉੱਤੇ। ਮੋਦੀ ਕਾਲਜ ਦੇ ਵਿੱਚ ਅਸੀਂ ਇੱਕ ਪੁਆਇੰਟ ਬਣਾਇਆ ਜਿੱਥੇ ਲਿਖਿਆ ਆਈ ਲਵ ਮੋਦੀ ਕਾਲਜ, ਉਹਦਾ ਬਹੁਤ ਜ਼ਿਆਦਾ ਕਰੇਜ਼ ਹੈ ਜੀ। ਇਸ ਟਾਈਮ ਤੱਕ ਪੰਦਰਾਂ ਹਜ਼ਾਰ ਦੇ ਆਸ-ਪਾਸ ਜਿਹੜੀ ਹੈ ਉਹ ਵਿਊਜ਼ ਮੈਂ ਖੁਦ ਦੇਖ ਚੁੱਕਿਆ ਜੀ ਉਸਦੇ। ਉਸ ਤੋਂ ਬਾਅਦ ਜਿਹੜੇ ਫੂਡ ਸਟਾਲਸ ਲੱਗੀਆਂ ਨੇ, ਉਹ ਪਟਿਆਲੇ ਦੇ ਵੱਖਰੇ ਵੱਖਰੇ ਜਿਹੜੇ ਰਿਨਾਊਂਡ ਉਹ ਉਹ ਆਏ ਹੋਏ ਨੇ ਜੀ। ਪਟਿਆਲੇ ਦੇ ਆਪਣੇ ਕੈਂਪਸ ਦੇ ਵਿੱਚ ਲੱਗ ਰਿਹਾ ਹੈ ਤੇ ਇਹ ਪਹਿਲੀ ਵਾਰੀ ਕਿਸੇ ਸਾਡੇ ਕਾਲਜ ਤੋਂ ਉਪਰਾਲਾ ਹੋਇਆ ਹੋਇਆ ਹੈ। ਨੇੜੇ ਤੇੜੇ ਦੇ ਕਿਸੇ ਵੀ ਕਾਲਜ ਦੇ ਵਿੱਚ ਇਹ ਉਪਰਾਲਾ ਕਦੀ ਨਹੀਂ ਹੋਇਆ ਜੀ।
ਕੁਝ ਜਿਹੜੇ ਪਾਰਟਿਸਪੈਂਟ ਲੈ ਰਹੇ ਆ ਬੱਚੇ, ਅਸੀਂ ਵੀ ਅਨਾਉਂਸਮੈਂਟ ਦੇ ਦੇ, ਕਿਆ ਉਹਨਾਂ ਨੂੰ ਕੋਈ ਗਿਫਟ ਵਗੈਰਾ ਵੀ ਦਿੱਤੇ ਜਾਏ ਜਾਂ ਕੋਈ ਇਨਾਮ ਵਗੈਰਾ?
ਹਾਂਜੀ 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 ਗਿਫਟ ਕੂਪਨਸ ਨੇ ਜੀ ਸਾਡੇ ਕੋਲੇ। ਜਿਵੇਂ ਸ਼ੈਂਗਸ ਵਾਲਾ ਹੈ, ਉਹਨਾਂ ਨੇ ਆਪਣੇ ਗਿਫਟ ਕੂਪਨ ਦਿੱਤੇ ਨੇ ਜੀ, ਵੀਹ ਪਰਸੈਂਟ ਆਫ ਹੈ, ਦੋ ਸੌ ਰੁਪਏ ਦਾ ਗਿਫਟ ਗਿਫਟ ਕੂਪਨ ਹੈ ਜੀ। ਸੈਲਫੀ ਕੰਟੈਸਟ ਹੋ ਰਿਹਾ ਜੀ, ਉਹਦੇ 'ਚ ਕੈਸ਼ ਪ੍ਰਾਈਜ਼ਸ ਨੇ ਜਿਹੜਾ ਅੱਜ ਢਾਈ ਵਜੇ ਸ਼ਾਮ ਨੂੰ ਅਨਾਉਂਸ ਹੋਏਗਾ, ਜਿਸ ਬੱਚੇ ਨੇ ਜ਼ਿਆਦਾ ਲਾਈਕਸ ਮਿਲਣਗੀਆਂ ਜੀ। ਰੀਲਸ ਦੇ ਉੱਤੇ ਕੰਟੈਸਟ ਹੈ ਜੀ। ਉਹ ਵੱਖਰੇ ਵੱਖਰੇ ਕੰਟੈਸਟ ਨਾਲ ਨਾਲ ਚੱਲ ਰਹੇ ਨੇ ਜੀ।
ਠੀਕ ਹੈ, thank you. School ਦੇ ਹੀ ਸਟੂਡੈਂਟ ਹੀ ਹੋ, ਵਿਦਿਆਰਥੀ ਵੀ ਹੋ, ਅੱਜ ਤੁਹਾਨੂੰ ਇੱਥੇ ਪਾਰਟਿਸਪੇਟ ਕਰਨ ਦਾ ਮਿਲਿਆ, ਗਾਇਕੀ ਵਾਸਤੇ ਵੀ ਤੁਹਾਨੂੰ ਪਲੇਟਫਾਰਮ ਮਿਲਿਆ, ਕਿੱਦਾਂ ਦੇਖਦੇ ਹੋ ਇਹਨੂੰ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਸਵੰਤ ਖਾਨੇਵਾਲ ਅਤੇ ਦੋ ਹਜ਼ਾਰ ਬਾਰਾਂ ਤੋਂ ਚੌਦਾਂ ਪੰਦਰਾਂ ਤੱਕ ਇਸ ਕਾਲਜ 'ਚ ਪੜ੍ਹੇ ਹਾਂ। ਤਿੰਨ ਸਾਲ ਗ੍ਰੈਜੂਏਸ਼ਨ ਕੀਤੀ ਹੈ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਬਹੁਤ ਅੱਛੇ ਲੈਵਲ 'ਤੇ ਅੱਜ ਕੰਮ ਕਰ ਰਹੇ ਹਾਂ। ਬਹੁਤ ਸਾਰੀਆਂ ਦੁਆਵਾਂ ਇੱਥੋਂ ਮਿਲੀਆਂ ਨੇ ਅਤੇ ਬੜਾ ਚੰਗਾ ਲੱਗ ਰਿਹਾ ਜੀ ਕਈ ਸਾਲਾਂ ਬਾਅਦ ਇਸ ਉਸ ਸਟੇਜ 'ਤੇ, ਉਸ ਕਾਲਜ 'ਚ ਅਤੇ ਉਹਨਾਂ ਪ੍ਰੋਫੈਸਰਾਂ 'ਚ ਅੱਜ ਗਾਉਣ ਦਾ ਮੌਕਾ ਮਿਲਿਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ?
ਅਤੇ ਮੈਸੇਜ ਇਹ ਹੈ ਵੀ ਅਤੇ ਅੱਛਾ ਸਿੱਖੋ, ਅੱਛੇ ਤੁਸੀਂ ਆਪਣੇ ਇਹ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓ, ਆਪਣੀ ਗਾਇਕੀ ਨੂੰ, ਆਪਣੇ ਕੰਮ ਨੂੰ, ਆਪਣੇ ਫੀਲਡ 'ਤੇ ਅੱਛਾ ਕੰਮ ਕਰੋ ਅਤੇ ਅੱਛੇ ਕੋਚ ਤੋਂ, ਅੱਛੇ ਪ੍ਰੋਫੈਸਰਾਂ ਤੋਂ ਤਿਆਰੀ ਕਰੋ।
ਕਹਿੰਦੇ ਇੱਕ ਪ੍ਰੋਫੈਸਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਤੁਹਾਡੇ ਕਿਹੜੇ ਜਿਹੜੇ ਫੇਵਰੇਟ ਸੀ ਜਿਹਦੇ ਅੱਜ ਤੁਸੀਂ ਇਸ ਮੁਕਾਮ ਤੇ ਹੋ?
ਬਲਵੀਰ ਸਰ ਉਹਨਾਂ 'ਚ ਬਹੁਤ ਅੱਛੇ ਅਤੇ ਮੈਂ ਜਿਨ੍ਹਾਂ ਤੋਂ ਮੈਂ ਜੁਗਨੀ ਸਿੱਖੀ ਅਤੇ ਉਹਨਾਂ ਨੇ ਜੁਗਨੀ ਸਿਖਾਈ, ਚਮਟੇ 'ਤੇ ਗਾਉਣਾ ਅਤੇ ਯੂਥ ਫੈਸਟੀਵਲ 'ਚ ਬਹੁਤ ਅੱਛਾ ਕੰਮ ਕੀਤਾ। ਉਹਨਾਂ ਦੀ ਦੁਆਵਾਂ ਅਤੇ ਆਸ਼ੀਰਵਾਦ ਨਾਲ ਅੱਜ ਅੱਗੇ ਹੋਰ ਮਿਹਨਤ।
ਇਹ ਪਹਿਲੀ ਵਾਰ ਮੋਦੀ ਕਾਲਜ ਵਿੱਚ ਪਾਰਟਿਸਪੇਟ ਕਰ ਰਹੇ ਹੋ ਸਿੰਗਿੰਗ ਦਾ, ਕਿ ਪਹਿਲਾਂ ਵੀ ਕਦੀ ਕੀਤਾ?
ਹਾਂਜੀ, ਪਾ ਪਾਸ ਆਊਟ ਹੋਣ ਤੋਂ ਬਾਅਦ ਵੀ ਇੱਕ ਇਹਨਾਂ ਨੇ ਪੰਜਾਹ ਸਾਲ ਮਨਾਇਆ ਸੀਗਾ, ਉਦੋਂ ਮੈਨੂੰ ਬੁਲਾਇਆ ਸੀਗਾ। ਅੱਜ ਫਿਰ ਦੁਬਾਰਾ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਪ੍ਰਿੰਸੀਪਲ ਸਾਹਿਬ ਦੇ ਅਤੇ ਬਾਕੀ ਸਾਰੇ ਸਟਾਫ ਦੇ।
ਠੀਕ
ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।